ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ Hospital Window. ਇਹ ਕਹਾਣੀ ਸ਼ਾਇਦ ਤੁਹਾਡੀ ਜ਼ਿੰਦਗੀ ਬਦਲ ਦੇਵੇ। ਮੈਂ ਆਰਮੀ ਦਾ ਰਿਟਾਇਰਡ ਅਫਸਰ, ਬਸ ਇੱਕ ਅਜਿਹਾ ਐਕਸੀਡੈਂਟ ਹੋਇਆ, ਹਮੇਸ਼ਾ ਲਈ ਬੈੱਡ 'ਤੇ ਪੈ ਗਿਆ। ਘਰਦਿਆਂ ਹਸਪੀਟਲ ਵਿੱਚ ਦਾਖਲ ਕਰਾ ਦਿੱਤਾ। ਹਾਲਤ ਇੰਨੀ ਮਾੜੀ ਕਿ ਸਿਰਹਾਣੇ ਆਕਸੀਜਨ ਤੇ ਲੱਤਾਂ ਹਿਲਾਏ ਬਿਨਾਂ ਪੂਰਾ ਦਿਨ ਛੱਤ ਵੱਲ ਵੇਖਦਾ ਰਹਿੰਦਾ। ਮੇਰੇ ਕਮਰੇ ਵਿੱਚ ਇੱਕ ਬੈੱਡ ਹੋਰ ਸੀ, ਜੋ ਕਿ ਖਿੜਕੀ ਦੇ ਕੋਲ ਸੀ। ਉਸ 'ਤੇ ਇੱਕ ਮਰੀਜ਼ ਹੋਰ ਸੀ, ਜਿਸ ਦੀਆਂ ਦੋਵੇਂ ਕਿਡਨੀਆਂ ਖਰਾਬ ਸੀ, ਡਾਇਲਸਿਸ ਹੁੰਦੇ ਸੀ, ਪਰ ਦਿਨ ਵਿੱਚ ਉਹ ਦੋ ਤਿੰਨ ਵਾਰ ਬੈੱਡ 'ਤੇ ਬੈਠ ਸਕਦਾ ਸੀ। ਕਮਰੇ ਵਿੱਚ ਕੰਮ ਕਰਨ ਵਾਲੀ ਨਰਸ ਸਾਨੂੰ ਦੋਵਾਂ ਨੂੰ ਦਵਾਈ ਦੇ ਜਾਂਦੀ ਤੇ ਮੈਂ ਬਸ ਕਦੀ ਛੱਤ ਨੂੰ ਨਿਹਾਰਦਾ ਰਹਿੰਦਾ, ਕਦੇ ਦੂਜੇ ਮਰੀਜ਼ ਨਾਲ ਮਾੜੀ ਮੋਟੀ ਗੱਲ ਕਰ ਲੈਂਦਾ। ਵਕਤ ਨਾਲ ਸਾਡੀ ਜਾਣ ਪਛਾਣ ਵੱਧ ਗਈ, ਜੋ ਕਿ ਦੋਸਤੀ ਵਿੱਚ ਬਦਲ ਗਈ। ਉਹ ਵੀ ਆਰਮੀ ਵਿੱਚ ਹੀ ਸੀ। ਅਸੀਂ ਦੋਵੇਂ ਆਪਣੇ ਪਰਿਵਾਰ ਦੀਆਂ, ਘਰ ਦੀਆਂ, ਕੰਮਾਂ ਦੀਆਂ, ਪੁਰਾਣੀਆਂ ਯਾਦਾਂ ਦੀਆਂ, ਸੁਪਨਿਆਂ ਦੀਆਂ ਤੇ ਆਪਣੀ ਆਰਮੀ ਲਾਈਫ ਦੀਆਂ ਗੱਲਾਂ ਕਰਦੇ। ਮੈਂ ਉਸ ਨੂੰ ਦੱਸਦਾ ਕਿ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ। ਉਸ ਦਾ ਬੈੱਡ ਖਿੜਕੀ ਦੇ ਕੋਲ ਸੀ। ਉਹ ਹਰ ਰੋਜ਼ ਦੁਪਹਿਰ ਨੂੰ ਆਪਣਾ ਬੈੱਡ ਨਰਸ ਕੋਲੋਂ ਟੇਢਾ ਕਰਵਾ ਲੈਂਦਾ ਤੇ ਖਿੜਕੀ ਤੋਂ ਬਾਹਰ ਝਾਕਦਾ ਤੇ ਮੈਨੂੰ ਬੜੇ ਰੌਚਕ ਢੰਗ ਨਾਲ ਦੱਸਦਾ, "ਵਾਹ, ਬਾਹਰ ਕਿੰਨਾ ਸੋਹਣਾ ਗਾਰਡਨ ਹੈ, ਕੋਲ ਲੇਕ ਵੀ ਹੈ, ਲੇਕ ਵਿੱਚ ਬੱਤਖਾਂ ਨੇ, ਬੱਚੇ ਬਾਹਰ ਪਾਰਕ ਵਿੱਚ ਖੇਡ ਰਹੇ ਨੇ, ਰੰਗ ਬਿਰੰਗੇ ਫੁੱਲ ਖਿੜੇ ਹੋਏ ਨੇ, ਲੋਕ ਸੈਰ ਕਰ ਰਹੇ ਨੇ।" ਮੈਂ ਆਪਣੀਆਂ ਅੱਖਾਂ ਬੰਦ ਕਰਦਾ ਤੇ ਉਸ ਨਜ਼ਾਰੇ ਨੂੰ ਰੋਜ਼ ਇਮੈਜਨ ਕਰਨ ਲੱਗਦਾ, ਜਿਵੇਂ ਮੈਂ ਵੀ ਉੱਥੇ ਹੀ ਪਹੁੰਚ ਗਿਆ ਹੋਵਾਂ। ਹਰ ਰੋਜ਼ ਜਦ ਵੀ ਉਹ ਬਹਿੰਦਾ, ਮੈਂ ਉਸਦੇ ਦੱਸੇ ਨਜ਼ਾਰਿਆਂ ਵਿੱਚ ਖੋ ਜਾਂਦਾ। ਕਦੀ-ਕਦੀ ਮੈਨੂੰ ਉਸ ਨਾਲ ਥੋੜ੍ਹੀ ਜਲਨ ਵੀ ਹੁੰਦੀ। ਜਦ ਵੀ ਉਹ ਉੱਠ ਕੇ ਬਹਿੰਦਾ, ਮੈਂ ਬੇਸਬਰੀ ਨਾਲ ਉਸ ਦੀਆਂ ਗੱਲਾਂ ਦੀ ਉਡੀਕ ਕਰਨ ਲੱਗਦਾ। ਸਮਾਂ ਬਹੁਤ ਵਧੀਆ ਕੱਟਣ ਲੱਗ ਪਿਆ। ਉਸ ਦੀਆਂ ਗੱਲਾਂ ਨਾਲ ਜਿਵੇਂ ਮੈਨੂੰ ਆਪਦਾ ਦਰਦ ਭੁੱਲ ਜਾਂਦਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਰਾਤ ਉਸਦਾ ਸਾਹ ਰੁਕਣ ਲੱਗ ਪਿਆ। ਨਰਸਾਂ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਦੀ ਮੌਤ ਹੋ ਗਈ। ਨਰਸ ਉਸਦੀ ਬਾਡੀ ਲੈ ਗਈ, ਕਮਰਾ ਸਾਫ਼ ਕੀਤਾ। ਖਿੜਕੀ ਵਾਲਾ ਬੈੱਡ ਹੁਣ ਖਾਲੀ ਸੀ। ਅਗਲੇ ਦਿਨ ਮੈਂ ਨਰਸ ਨੂੰ ਕਿਹਾ ਕਿ ਮੈਂ ਖਿੜਕੀ ਵਾਲੇ ਬੈੱਡ 'ਤੇ ਜਾ ਸਕਦਾਂ? ਨਰਸ ਨੇ ਕਿਹਾ, "ਹਾਂ ਹਾਂ, ਜ਼ਰੂਰ।" ਦੂਜੇ ਦਿਨ ਉਸ ਨੇ ਮੇਰਾ ਬੈੱਡ ਖਿੜਕੀ ਕੋਲ ਕਰ ਦਿੱਤਾ।
ਜਦ ਮੈਂ ਉਸ ਖਿੜਕੀ ਵਾਲੇ ਬੈੱਡ 'ਤੇ ਪਹੁੰਚਿਆ, ਮੈਂ ਬੇਸਬਰੀ ਨਾਲ ਬਾਹਰ ਦੇਖਣ ਲੱਗਿਆ। ਮੇਰੇ ਦਿਮਾਗ ਵਿੱਚ ਉਹੀ ਚੱਲ ਰਿਹਾ ਸੀ ਜੋ ਮੇਰਾ ਦੋਸਤ ਰੋਜ਼ ਮੈਨੂੰ ਦੱਸਦਾ ਸੀ। ਪਰ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਮੈਂ ਦੇਖਿਆ, ਨਾ ਝੀਲ, ਨਾ ਪਾਰਕ, ਨਾ ਦਰੱਖਤ ਤੇ ਨਾ ਹੀ ਕੋਈ ਝੂਲਾ। ਉੱਥੇ ਤਾਂ ਸਿਰਫ਼ ਇੱਕ ਕੰਧ ਸੀ। ਮੇਰੀਆਂ ਅੱਖਾਂ ਭਰ ਆਈਆਂ। ਮੈਨੂੰ ਅਹਿਸਾਸ ਹੋਇਆ ਕਿ ਕਈ ਵਾਰ ਜੋ ਲੋਕ ਸਾਡੇ ਲਈ ਕੁਝ ਕਰਦੇ ਨੇ, ਉਹ ਸਾਡੀ ਜ਼ਿੰਦਗੀ ਵਿੱਚ ਉਮੀਦ ਦੇ ਰੰਗ ਭਰਨ ਲਈ ਕਰਦੇ ਨੇ। ਜ਼ਿੰਦਗੀ ਨੂੰ ਕਿਵੇਂ ਦੇਖਣਾ, ਇਹ ਸਾਡੀ ਸੋਚ 'ਤੇ ਨਿਰਭਰ ਕਰਦਾ ਹੈ। ਇੱਕੋ ਹੀ ਸਥਿਤੀ ਨੂੰ ਅਸੀਂ ਸੁੰਦਰ ਵੀ ਬਣਾ ਸਕਦੇ ਹਾਂ ਤੇ ਦੁੱਖ ਭਰੀ ਵੀ। ਹਰ ਝੂਠ ਬੁਰਾ ਨਹੀਂ ਹੁੰਦਾ। ਕਈ ਵਾਰ ਇੱਕ ਛੋਟਾ ਜਿਹਾ ਸਫੇਦ ਝੂਠ ਕਿਸੇ ਦੀ ਜ਼ਿੰਦਗੀ ਬਣਾ ਸਕਦਾ ਹੈ। ਦੋਸਤੋ, ਜੇਕਰ ਤੁਸੀਂ ਕਿਸੇ ਦੀ ਰੌਸ਼ਨੀ ਬਣ ਸਕਦੇ ਹੋ ਤਾਂ ਜ਼ਰੂਰ ਬਣਿਓ, ਕਿਉਂਕਿ ਹੋ ਸਕਦਾ ਹੈ ਕਿ ਜ਼ਿੰਦਗੀ ਦੇ ਦੂਜੇ ਪਾਸੇ ਬਾਗ ਭਾਵੇਂ ਨਾ ਹੋਵੇ, ਪਰ ਤੁਹਾਡੇ ਸੱਚੇ ਸ਼ਬਦ ਕਿਸੇ ਦੀ ਜ਼ਿੰਦਗੀ ਦਾ ਸਭ ਤੋਂ ਸੁੰਦਰ ਨਜ਼ਾਰਾ ਬਣਾ ਸਕਦੇ ਨੇ। ਦੋਸਤੋ, ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।